ਗਰਮੀ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਦਿਨ ਪ੍ਰਤੀ ਦਿਨ ਪਾਰੇ ਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। ਇਸ ਮੌਕੇ ਉੱਤੇ ਜੰਗਲੀ ਜਾਨਵਰ ਪਾਣੀ ਦੀ ਭਾਲ ਨੂੰ ਲੈ ਕੇ ਅਕਸਰ ਰਿਹਾਇਸ਼ੀ ਖੇਤਰਾਂ ਦਾ ਰੁਖ ਕਰ ਲੈਂਦੇ ਹਨ ਅਤੇ ਕਈ ਵਾਰ ਸੜਕਾਂ ਦੇ ਵਿੱਚ ਉਹਨਾਂ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ। ਬੀਤੀ ਰਾਤ ਇੱਕ ਜੰਗਲੀ ਸਾਂਭਰ ਕਿਸੇ ਅਗਿਆਤ ਵਾਹਨ ਦੀ ਚਪੇਟ ਦੇ ਵਿੱਚ ਆ ਕੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਸ ਹਾਦਸੇ ਦੀ ਸੂਚਨਾ ਸਥਾਨਕ ਵਸਨੀਕਾਂ ਦੇ ਵੱਲੋਂ ਜੰਗਲੀ ਜੀਵ ਵਿਭਾਗ ਨੂੰ ਦਿੱਤੀ ਗਈ। ਜੰਗਲੀ ਜੀਵ ਵਿਭਾਗ ਦੇ ਗਾਰਡ ਜਸਵੀਰ ਸਿੰਘ ਆਪਣੇ ਸਾਥੀਆਂ ਦਾ ਮੌਕੇ ਉੱਤੇ ਪਹੁੰਚੇ ਤੇ ਉਹਨਾਂ ਦੱਸਿਆ ਕਿ ਅਕਸਰ ਪਾਣੀ ਦੀ ਭਾਲ ਦੇ ਵਿੱਚ ਇਹ ਜਾਨਵਰ ਹੇਠਾਂ ਵੱਲ ਦਾ ਰੁਖ ਕਰਦੇ ਹਨ, ਜਿਸ ਦੇ ਕਾਰਨ ਅਜਿਹੇ ਹਾਦਸੇ ਵਾਪਰਦੇ ਹਨ। ਉਹਨਾਂ ਇਹ ਵੀ ਦੱਸਿਆ ਕਿ ਇਹ ਸਾਂਭਰ, ਜਿਸ ਦੀ ਉਮਰ ਚਾਰ ਤੋਂ ਪੰਜ ਸਾਲ ਦੀ ਹੈ, ਇਹ ਹਾਦਸੇ ਦਾ ਸ਼ਿਕਾਰ ਹੋਇਆ ਅਤੇ ਇਸ ਦੀ ਮੌਤ ਹੋ ਚੁੱਕੀ ਹੈ। ਹੁਣ ਇਸ ਨੂੰ ਵਿਭਾਗੀ ਨਿਯਮਾਂ ਦੇ ਅਨੁਸਾਰ ਕਾਰਵਾਈ ਕਰਕੇ ਇਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਸ ਦੇ ਨਾਲ ਹੀ ਜੰਗਲੀ ਜੀਵ ਵਿਭਾਗ ਗਾਰਡ ਜਸਵੀਰ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਖੇਤਰ ਦੇ ਨਾਲ ਪਹਾੜੀ ਖੇਤਰ ਲੱਗਦਾ ਹੈ, ਜਿਸ ਦੇ ਕਾਰਨ ਅਕਸਰ ਜੰਗਲੀ ਜਾਨਵਰ ਸੜਕਾਂ ਵਿੱਚ ਆ ਜਾਂਦੇ ਹਨ ਤੇ ਵਾਹਨ ਚਲਾਉਣ ਵਾਲਿਆਂ ਨੂੰ ਆਪਣੀ ਸਪੀਡ ਘੱਟ ਰੱਖਣੀ ਚਾਹੀਦੀ ਹੈ, ਤਾਂ ਜੋ ਇਹਨਾਂ ਹਾਦਸਿਆਂ ਦੇ ਨਾਲ ਉਹ ਵੀ ਕਿਸੇ ਵੱਡੇ ਹਾਦਸੇ ਦਾ ਸ਼ਿਕਾਰ ਨਾ ਹੋ ਸਕਣ। ਬਿਊਰੋ ਰਿਪੋਰਟ, Mera Punjab News.
ਜਾਣਕਾਰੀ ਦਿਓ ਜੀ।
ਮੇਰਾ ਨਾਮ ਹੈ ਜੀ ਜਸਵੀਰ ਸਿੰਘ ਬਣਗੜ। ਮੈਂ ਮਤਲਬ ਇੱਥੇ ਬਤੌਰ ਇੰਚਾਰਜ ਮੇਰੀ ਡਿਊਟੀ ਹੈ ਜੀ। ਤੇ ਆਪਣਾ ਜਿਹੜਾ ਇਹ ਜਾ- ਸਾਂਭਰ ਹੈ, ਮਤਲਬ ਇਹ ਜਿਹੜਾ ਜਾਨਵਰ ਹੈ ਜੀ, ਤੇ ਇਹ ਜਾਨਵਰ ਹੁਣ ਜਿੱਦਾਂ ਜੀ ਗਰਮੀਆਂ ਹੁੰਦੀਆਂ ਨੇ ਜੀ, ਗਰਮੀਆਂ ਦੇ ਆਪਣਾ ਪਾਣੀ ਦੇ ਉਹਦੇ ਵਿੱਚ ਭਾਲ ਦੇ ਵਿੱਚ ਇਹ ਜੰਗਲੀ ਆਪਣੇ ਏਰੀਏ ਤੋਂ ਨੀਚੇ ਉਤਰਦੇ ਆ ਤੇ ਆਪਣੇ ਕਈ ਵਾਰ ਸੜਕਾਂ ਵਿੱਚ ਆਉਣ ਕਾਰਨ ਸੜਕੀ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਆ ਜੀ। ਤੇ ਇਹ ਜਿਹੜਾ ਜਾਨਵਰ ਹੈ, ਇਹਦੀ ਏਜ ਹੋਊਗੀ ਸਾਢੇ ਚਾਰ ਸਾਲ, ਪੰਜ ਸਾਲ ਹੋਊਗੀ ਜੀ। ਪੰਜ ਸਾਲ ਦਾ ਮਤਲਬ ਇਹ ਜਾਨਵਰ ਹੈ। ਤੇ ਆਪਣੇ ਹੁਣ ਉੱਪਰੋਂ ਜਿਹੜੇ ਆਪਣੇ ਜਿਹੜੇ ਜੰਗਲੀ ਖੇਤਰਾਂ ਨੂੰ ਛੱਡ ਕੇ ਜਦੋਂ ਇੱਧਰ ਆ ਜਾਂਦੇ ਆ ਤੇ ਇੱਧਰ ਹੋ ਜਾਂਦੇ ਆ ਜੀ, ਆਪਣਾ ਇਹਦਾ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ ਜੀ ਜਾਨਵਰ।
ਕਿਵੇਂ ਹੋਇਆ, ਤੁਹਾਨੂੰ ਕੀ ਲੱਗਦਾ ਕਿਵੇਂ ਇਹਦੀ ਡੈਥ ਹੋਈ ਹੈ ਇੱਥੇ?
ਇਹ ਤਾਂ ਹੁਣ ਜਿੱਦਾਂ ਸਾਨੂੰ ਟੈਲੀਫੋਨ ਸੰਦੇਸ਼ ਸਵੇਰੇ ਸਵੇਰ ਦੇ ਸਮੇਂ ਮੈਨੂੰ ਜਿਹੜਾ ਟੈਲੀਫੋਨ ਸੰਦੇਸ਼ ਪ੍ਰਾਪਤ ਹੋਇਆ, ਉਸ ਉਸ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕ ਜੰਗਲੀ ਸਾਂਭਰ ਮਤਲਬ ਇੱਧਰੋਂ ਆਪਣੇ ਜੰਗਲ ਤੋਂ ਮਤਲਬ ਅਹ ਭਟਕ ਕੇ ਇੱਧਰ ਰੋਡ ਦੇ ਵੱਲ ਆ ਗਿਆ ਤੇ ਇੱਧਰ ਆ ਕੇ ਕਿਸੇ- ਕਿਸੇ ਗੱਡੀ ਦੇ ਆਪਣਾ ਉਹਦੇ ਨਾਲ ਅਹ, ਕਿਸੇ ਗੱਡੀ ਵਗੈਰਾ ਨਾਲ ਟਕਰਾ ਗਿਆ, ਜਿਸ ਕਾਰਨ ਜਦੋਂ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਉਸ ਟਾਈਮ ਤਾਂ ਮਤਲਬ ਦੱਸਿਆ ਜਾ ਰਿਹਾ ਸੀ ਕਿ ਇਹ ਬਿਲਕੁਲ ਜਿਉਂਦਾ ਸੀ। ਤੇ ਜਦੋਂ ਸਾਡਾ ਜਿਹੜਾ ਮਤਲਬ ਆਪਣੇ ਕਰਮਚਾਰੀ ਇੱਥੇ ਮੌਕੇ ਤੇ ਪਹੁੰਚਿਆ ਤੇ ਇਹਨਾਂ ਨੇ ਦੇਖਿਆ ਤੇ ਇਹ ਡੈੱਡ ਹੋ ਚੁੱਕਾ ਸੀ।
ਕੀ ਇਹਨਾਂ ਦਾ ਇਹ ਵੀ ਕਾਰਨ ਹੈ, ਜਿਹਦਾ ਗਰਮੀਆਂ ਦੇ ਵਿੱਚ ਅਕਸਰ ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਉਹ ਅੱਗ ਲੱਗਣ ਕਰਕੇ ਵੀ ਇਹ ਨੀਚੇ ਨੂੰ ਆ ਜਾਂਦੀ ਹੈ ਪਹਾੜੀਆਂ ਤੋਂ?
ਨਹੀਂ, ਦੇਖੋ ਜੀ, ਜਿੱਦਾਂ ਹੁਣ ਮੰਨ ਲਓ ਜੰਗਲਾਂ ਦੇ ਵਿੱਚ ਅੱਗ ਲੱਗਣ ਨਾਲ ਤਾਂ ਦੇਖੋ ਬਹੁਤ ਘੱਟ ਹੈ ਕਿ ਮਤਲਬ ਇਹ ਹੁੰਦਾ ਕਿ ਜਾਨਵਰ ਜਿਹੜੇ ਆ ਆਪਣਾ ਜੰਗਲੀ ਖੇਤਰ, ਇਹ ਜਿਹੜਾ ਏਰੀਆ ਕਾਫੀ ਵੱਡਾ ਹੋਣ ਕਰਕੇ ਅੱਗੇ ਪਿੱਛੇ ਤਾਂ ਹੋ ਜਾਂਦੇ ਆ, ਪਰ ਮਤਲਬ ਤੇ ਨੀਚੇ ਨੀਚੇ ਤਾਂ ਜ਼ਿਆਦਾ ਕਰਕੇ ਆਪਣੇ ਪਾਣੀ ਦੇ ਉਹਦੇ ਪਾਣੀ ਦੇ ਸੋਰਸ ਕਰਕੇ ਹੀ ਆਉਂਦੇ ਆ, ਨੀਚੇ ਤਾਂ ਵੈਸੇ ਨਹੀਂ ਆਉਂਦੇ, ਕਿਉਂਕਿ ਹੁਣ ਇੱਧਰ ਤਾਂ ਨਾਲ ਨਹਿਰਾਂ ਵੀ ਹੈਗੀਆਂ ਜੀ, ਸਭ ਕੁਝ ਹੈ। ਤੇ ਬਟ ਫੇਰ ਵੀ ਇਹ ਹੁੰਦਾ ਕਿ ਜਦੋਂ ਉੱਧਰ ਤੋਂ ਭਟਕ ਜਾਂਦੇ ਆ ਜਾਨਵਰ ਤੇ ਕਈ ਵਾਰ ਮਤਲਬ ਆ ਜਾਂਦੇ ਇੱਧਰ ਰੋਡ, ਮਤਲਬ ਜਿਹੜੀ ਆਵਾਜਾਈ ਹੈ ਰੋਡ ਤੇ ਇੱਧਰ ਵਾਲੀ ਸਾਈਡ ਆ ਕੇ ਕਈ ਵਾਰ ਹੋ ਜਾਂਦੇ ਆ ਜੀ ਸ਼ਿਕਾਰ, ਆਪਣਾ ਇਹਦੇ ਐਕਸੀਡੈਂਟ ਵਗੈਰਾ ਦਾ ਸ਼ਿਕਾਰ ਹੋ ਜਾਂਦੇ ਆ ਜੀ।
ਤੁਹਾਡੀ ਅਗਲੇਰੀ ਕਾਰਵਾਈ ਕੀ ਹੋਵੇਗੀ?
ਸਾਡੀ ਅਗਲੇਰੀ ਕਾਰਵਾਈ ਹੋਊਗੀ ਜੀ, ਆਪਾਂ ਇਹਨੂੰ ਲਿਜਾ ਕੇ ਇਹਦਾ ਮਤਲਬ ਸਰਕਾਰ ਦੇ ਰੂਲਾਂ ਦੇ ਹਿਸਾਬ ਨਾਲ ਜੋ ਵੀ ਬਣਦੀ ਕਾਰਵਾਈ ਹੈ, ਸੰਸਕਾਰ ਵਗੈਰਾ, ਉਹ ਆਪਾਂ ਕਰ ਦਾਂਗੇ ਜੀ।
ਪੋਸਟਮਾਰਟਮ ਵੀ ਕੀਤਾ ਜਾਵੇਗਾ ਜੀ?
ਪੋਸਟਮਾਰਟਮ ਆਪਾਂ, ਹਾਂਜੀ, ਪੋਸਟਮਾਰਟਮ ਵੀ ਕੀਤਾ ਜਾਵੇਗਾ ਜੀ।
ਠੀਕ ਹੈ।
ਹਾਂਜੀ।
ਕਲਾਸ ਇਹ ਦੱਸ ਦਿਓ ਇਹਦੇ ਬਾਰੇ, ਇਹ ਜਾਨਵਰ ਦਾ ਮਤਲਬ ਕਿ ਕਿਹੜਾ ਜਾਨਵਰ ਹੈ ਤੇ ਕਿਹੜੀ ਕਲਾਸ ਦੇ ਵਿੱਚ ਆਉਂਦਾ ਹੈ?
ਇਹ ਆਪਣਾ ਸਾਂਭਰ ਹੈ ਜੀ ਜਾਨਵਰ, ਤੇ ਇਹ ਆਪਣਾ ਉਹਦਾ ਕਲਾਸ ਵਨ ਤੇ ਕਲਾਸ ਵਨ ਦਾ ਉਹ ਹੈ ਜੀ ਜਾਨਵਰ ਹੈ ਜੀ, ਸ਼ਡਿਊਲ ਵਨ ਦਾ ਜੀ।
ਸ਼ਡਿਊਲ ਵਨ ਦਾ।
ਹਾਂ, ਸ਼ਡਿਊਲ ਵਨ ਦਾ ਜੀ।